ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੀ ਜਿਉ ਸੁਣੈ ਘਰ ਕਾਉ। ਕੋਟ ਬਿਘਨ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ। ਨਾਨਕ ਅਨਦਿਨ ਬਿਲਪਤੀ ਜਿਉ ਸੁਣੈ ਘਰ ਕਾਉ। ਮਹਿਲਾ ਪੰਜਵਾਂ। ਪਿਰੀ ਮਿਲਾਵਾ ਜਾਂ ਥੀਐ ਸਾਈ ਸੁਹਾਵੀ ਰੁੱਤ। ਘੜੀ ਮੁਹਤ ਨਹਿ ਵੀਸਰੈ ਨਾਨਕ ਰਵੀਐ ਨਿਤ। ਪੌੜੀ। ਸੂਰ ਬੀਰ ਵਰਿਆਮ ਕਿਨੈ ਨਾ ਹੋੜੀਐ। ਫੌਜ ਸਤਾਣੀ ਹਾਟ ਪੰਚਾਂ ਜੋੜੀਐ। ਦਸ ਨਾਰੀ ਔਧੂਤ ਦੇਨ ਚਮੋੜੀਐ। ਜਿਣ ਜਿਣ ਲੈਨ ਰਲਾਈ ਇਹੋ ਇਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ। ਭਰਮ ਕੋਟ ਮਾਇਆ ਖਾਈ ਕਹੁ ਕਿਤ ਬਿਧ ਤੋੜੀਐ।
ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ। ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਗੁਰੂ ਕਿਰਪਾ ਸਦਕਾ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਦੀ ਤਰਸਮਈ ਕਿਰਪਾ ਸਾਡੇ ਤੇ ਪੈਂਦੀ ਹੈ। ਅਸੀਂ ਗੁਰੂ ਚਰਨਾਂ ਵਿੱਚ ਆ ਕੇ ਬਹਿੰਦੇ ਹਾਂ। ਪਾਵਨ ਉਪਦੇਸ਼ ਰਾਹੀਂ ਆਪਣੇ ਜੀਵਨ ਨੂੰ ਸਵਾਰਨ ਦਾ ਅਸੀਂ ਯਤਨ ਕਰਦੇ। ਅੱਜ ਦਾ ਪਾਵਨ ਪਵਿੱਤਰ ਮੁਖਵਾਕ ਗੂਜਰੀ ਕੀ ਵਾਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੁਆਰਾ ਉਚਾਰਨ ਕੀਤੀ ਹੋਈ। ਇਸ ਵਿੱਚੋਂ ਦੋ ਸ਼ਲੋਕ ਅਤੇ ਇੱਕ ਪੌੜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਇਹ ਬਚਨ ਪਾਵਨ ਅੰਗ 522 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਨਸਾਨ ਨੂੰ, ਜੀਵਨ ਨੂੰ ਜੋ ਸਿੱਖਿਆ ਬਖਸ਼ੀ ਹੈ ਕਿ ਇੱਕ ਐਸਾ ਸਮਾਂ ਵੀ ਆਉਂਦਾ ਹੈ ਕਿ ਇਨਸਾਨ ਨੇ ਜੋ ਸੁੱਖ ਸਹੂਲਤਾਂ ਇਕੱਠੀਆਂ ਕੀਤੀਆਂ ਹੁੰਦੀਆਂ ਨੇ, ਉਹੀ ਇਹਦੇ ਵਾਸਤੇ ਦੁਖਦਾਈ ਬਣ ਜਾਂਦੀਆਂ, ਉਹੀ ਦੁੱਖਾਂ ਦਾ ਘਰ ਬਣ ਜਾਂਦਾ ਹੈ, ਰੋਗਾਂ ਦਾ ਘਰ ਬਣ ਜਾਂਦਾ ਹੈ। ਸਭ ਕੁਛ ਬਣਾਇਆ ਮੈਂ ਇਸ ਲਈ ਸੀ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਸੁੱਖ ਸਹੂਲਤਾਂ ਰਹਿਣ, ਕੋਈ ਕਮੀ ਨਾ ਆਵੇ। ਪਰ ਕਾਰਨ ਕੀ ਹੋਇਆ ਕਿ ਇਹਨਾਂ ਹੀ ਸੁੱਖ ਸਹੂਲਤਾਂ ਨੇ ਮੇਰੀ ਜ਼ਿੰਦਗੀ ਵਿੱਚ ਦੁੱਖਾਂ ਤੇ ਰੋਗਾਂ ਦਾ ਡੇਰਾ ਲਾ ਦਿੱਤਾ। ਹੁਣ ਕਾਰਨ ਕੀ ਬਣਿਆ ਇਹਦੇ ਪਿੱਛੇ? ਮੈਂ ਤੇ ਇਹ ਵਿਚਾਰ ਕਰਕੇ ਸਭ ਕੁਛ ਲਿਆਂਦਾ ਸੀ ਆਪਣੇ ਘਰੇ ਕਿ ਜ਼ਿੰਦਗੀ ਬਹੁਤ ਸੁਖਮਈ ਬਤੀਤ ਕਰਾਂਗਾ, ਜ਼ਿੰਦਗੀ ਵਿੱਚ ਕੋਈ ਦੁੱਖ ਨਹੀਂ ਹੋਣਾ ਹੈਗਾ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਏਗੀ। ਪਰ ਹੋਇਆ ਕਿ ਇਹਨਾਂ ਹੀ ਸੁੱਖ ਸਹੂਲਤਾਂ ਨੇ ਮੇਰੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਇਹ ਹਾਲ ਉੱਦਾਂ ਦਾ ਹੈ ਕਿ ਸ਼ੌਂਕ ਸ਼ੌਂਕ ਦੇ ਵਿੱਚ ਮੱਕੜੀ ਨੇ ਜਦੋਂ ਆਪਣਾ ਜਾਲ ਬਣਾਇਆ ਹੈ ਤੇ ਅਖੀਰ ਕਹਿ ਲਓ ਕੀ ਹੋਇਆ ਕਿ ਉਸੇ ਜਾਲ ਵਿੱਚ ਫਸ ਕੇ ਤੇ ਉਹ ਮਰ ਜਾਂਦੀ ਹੈ। ਆਪਾਂ ਕਈ ਵਾਰ ਇਸ ਬਾਰੇ ਵੀ ਵਿਚਾਰ ਕੀਤੀ। ਮੱਕੜੀ ਜਾਲ ਜਦੋਂ ਵੀ ਬੁਣਦੀ ਹੈ, ਉਹ ਅੰਦਰੋਂ ਬਾਹਰ ਨੂੰ ਨਹੀਂ ਜਾਂਦੀ, ਉਹ ਬਾਹਰਲੇ ਪਾਸੇ ਤੋਂ ਅੰਦਰ ਨੂੰ ਆਉਂਦੀ। ਸੇਮ ਇਨਸਾਨ ਦੀ ਹਾਲਤ ਇੱਦਾਂ ਦੀ, ਜਿਵੇਂ ਮੱਕੜੀ ਜਾਲ ਬੁਣਦੀ ਬੁਣਦੀ ਅੰਦਰ ਨੂੰ ਆਈ, ਚੇਤਾ ਹੀ ਭੁੱਲ ਗਿਆ ਕਿ ਮੈਂ ਵੀ ਬਾਹਰ ਨਿਕਲਣਾ। ਇਨਸਾਨ ਵੀ ਸੁੱਖ ਸਹੂਲਤਾਂ ਲੈ ਕੇ ਜ਼ਰੂਰ ਆਇਆ, ਪਰ ਇਹਨੂੰ ਚੇਤਾ ਹੀ ਭੁੱਲ ਗਿਆ ਕਿ ਇਹਨਾਂ ਸਹੂਲਤਾਂ, ਇਹਨਾਂ ਪਦਾਰਥਾਂ ਨੂੰ ਦੇਣ ਵਾਲਾ ਵੀ ਕੋਈ ਹੈਗਾ, ਉਹ ਹੈ ਰੱਬ। ਆਓ ਮਾਲਕ ਨੇ ਜੋ ਬਖਸ਼ਿਸ਼ ਸਾਡੇ ਤੇ ਕੀਤੀ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਿ ਬਿਘਨ ਤਿਸੁ ਲਾਗਤੇ ਜਿਸਨੋ ਵਿਸਰੈ ਨਾਉ। ਕਰੋੜਾਂ ਵਿਘਨ, ਜ਼ਿੰਦਗੀ ਅੱਗੇ ਰੁਕਾਵਟਾਂ, ਮੁਸੀਬਤਾਂ ਮਨੁੱਖ ਨੂੰ ਝੱਲਣੀਆਂ ਪੈਂਦੀਆਂ ਨੇ। ਕਦੋਂ? ਜਦੋਂ ਵਾਹਿਗੁਰੂ ਦਾ ਨਾਮ, ਰੱਬ ਦਾ ਨਾਮ ਇਹ ਵਿਸਾਰ ਦਿੰਦਾ ਹੈ, ਜਿਸ ਬਾਰੇ ਆਪਾਂ ਹੁਣੇ ਵਿਚਾਰ ਕੀਤੀ। ਸਭ ਕੁਝ ਆ ਗਿਆ ਘਰ ਦੇ ਵਿੱਚ, ਪਰ ਉਹੀ ਚੀਜ਼ ਮੇਰੇ ਵਾਸਤੇ ਦੁਖਦਾਈ ਬਣ ਗਈ। ਹੁਣ ਜੇ ਆਪਾਂ ਆਪਣੇ ਘਰ ਵਿੱਚ ਧਿਆਨ ਮਾਰੀਏ, ਜਹਾਨ ਦੀ ਕੋਈ ਐਸੀ ਸ਼ੈ ਨਹੀਂ ਹੋਏਗੀ ਜਿਹੜੀ ਸਾਡੇ ਕੋਲ ਨਾ ਹੋਵੇ। ਹਰ ਇੱਕ ਸਹੂਲਤ, ਪਰ ਉਹੀ ਸਹੂਲਤ ਜਿਹੜਾ ਹੈ ਇੱਕ ਦਿਨ ਸਾਨੂੰ ਜਤਾ ਦਿੰਦੀ ਹੈ ਕਿ ਭਾਈ ਤੂੰ ਮੇਰੇ ਕਾਰਨ ਜਿਹੜਾ ਹੈ ਨਾ ਇਸ ਰੋਗਾਂ ਦੇ ਵਿੱਚ ਘਿਰਿਆ। ਜਦੋਂ ਡਾਕਟਰ ਕੋਲ ਜਾਈਏ, ਉਹ ਫਿਰ ਸਾਨੂੰ ਕਾਰਨ ਦੱਸਦਾ ਹੈ ਕੋਈ ਇਸ ਕਾਰਨ ਜਿਹੜਾ ਹੈ ਤੂੰ ਅਸਲ ਦੇ ਵਿੱਚ ਜਿਹੜਾ ਇਸ ਰੋਗ ਦੇ ਵਿੱਚ ਅਧੀਨ ਹੋਇਆ। ਜਿਵੇਂ ਛੋਟੀ ਜਿਹੀ ਉਦਾਹਰਨ, ਮੰਨ ਲਓ ਅਸੀਂ ਜਿਹੜਾ ਹੈ ਆਪਣੇ ਸਰੀਰ ਨੂੰ ਗਰਮੀ ਨਾ ਦਈਏ, ਧੁੱਪੇ ਨਾ ਚੱਲੀਏ, ਧੁੱਪੇ ਨਾ ਬੈਠੀਏ। ਸਾਡੇ ਕੋਲ ਸਹੂਲਤਾਂ ਨੇ, ਪੱਖਾ ਹੈ, ਏਸੀ ਹੈ ਇਤਿਆਦਿ। ਆਪਾਂ ਕਹੀਏ ਨਾ ਜੀ, ਇਹ 2-4 ਮਹੀਨੇ ਜਿਹੜੇ ਨੇ ਨਾ ਮੈਂ ਬਾਹਰ ਨਿਕਲਣਾ ਹੀ ਨਹੀਂ, ਮੈਂ ਰਹਿਣਾ ਹੀ ਏਸੀ ਵਿੱਚ, ਮੈਂ ਰਹਿਣਾ ਹੀ ਇਹਨਾਂ ਸਹੂਲਤਾਂ ਵਿੱਚ ਹੈ। ਹੁੰਦਾ ਕੀ ਹੈ, ਸਮਾਂ ਪਾ ਕੇ ਇਹੋ ਹੀ ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਡਾਕਟਰ ਕੀ ਕਹਿੰਦਾ ਕਿ ਭਾਈ ਏਸੀ ਵਿੱਚ ਘੱਟ ਬੈਠਿਆ ਕਰੋ, ਥੋੜ੍ਹੀ ਧੁੱਪ ਵੀ ਲੈ ਲਿਆ ਕਰੋ, ਸਰੀਰ ਦੇ ਅੰਦਰੋਂ ਪਸੀਨਾ ਵੀ ਨਿਕਲਣ ਦਿਓ। ਤੇ ਆਪਾਂ ਸੋਚਣ ਤੇ ਫਿਰ ਮਜਬੂਰ ਹੋ ਜਾਵਾਂਗੇ, ਮਨਾ ਮੈਂ ਤੇ ਏਸੀ ਲਵਾਇਆ ਸੀ ਸੁੱਖ ਵਾਸਤੇ, ਪਰ ਹੋਇਆ ਕਿ ਡਾਕਟਰ ਨੇ ਮਨਾ ਕਰ ਦਿੱਤਾ ਏਸੀ ਵਿੱਚ ਜ਼ਿਆਦਾ ਨਾ ਬੈਠਿਆ ਕਰੋ। ਹੁਣ ਕੀ ਹੈ, ਮੈਂ ਕੇਵਲ ਉਦਾਹਰਨ ਦਿੱਤੀ, ਇਹ ਤਾਂ ਸਾਡੇ ਸਾਹਮਣੇ ਹੀ ਪ੍ਰਤੱਖ ਵਰਤਦੀ। ਤੇ ਘਰ ਵਿੱਚ ਬੜੀਆਂ ਚੀਜ਼ਾਂ ਐਸੀਆਂ ਨੇ ਕਿ ਡਾਕਟਰ ਵੱਲੋਂ ਜਵਾਬ ਮਿਲ ਜਾਂਦਾ, ਆਹ ਚੀਜ਼ ਖਾਣੀ ਨਹੀਂ, ਸਾਨੂੰ ਨਹੀਂ ਖਾਣੀ ਪੈਂਦੀ, ਅਸੀਂ ਪਰਹੇਜ਼ ਕਰਦੇ ਹਾਂ। ਫਿਰ ਬੰਦਾ ਆਮ ਹੀ ਸੋਚਦਾ ਹੈ ਕਿ ਲੈ ਤੇ ਸਹੂਲਤਾਂ ਸੀ ਮੇਰੇ ਵਾਸਤੇ, ਸੁੱਖ ਸੀ ਮੇਰੇ ਵਾਸਤੇ, ਪਰ ਹੋਇਆ ਕੀ, ਮੈਨੂੰ ਇਹਨਾਂ ਚੀਜ਼ਾਂ ਵੱਲੋਂ ਜਵਾਬ ਮਿਲ ਗਿਆ। ਮੈਂ ਸੁੱਖ ਦੀ ਖਾਤਰ ਹੀ ਸਭ ਕੁਛ ਕੀਤਾ ਸੀ, ਪਰ ਇੱਕ ਦਿਨ ਮੈਨੂੰ ਕੀ ਪਤਾ ਸੀ ਕਿ ਇਹਨਾਂ ਵੱਲੋਂ ਮੈਨੂੰ ਜਵਾਬ ਮਿਲ ਜਾਣਾ ਹੈ ਕਿ ਇਹ ਤੂੰ ਨਾ ਮੰਨਣੀਆਂ ਨੇ, ਨਾ ਖਾਣੀਆਂ ਨੇ, ਨਾ ਪਹਿਨਣੀਆਂ, ਕੁਛ ਵੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਉਹ ਕਾਰਨ ਹੈ ਭਾਈ, ਗੁਰੂ ਨਾਨਕ ਸਾਹਿਬ ਜੀ ਜਿਵੇਂ ਕਹਿੰਦੇ ਰੋਜ਼ ਸਮਝਾਉਂਦੇ, ਦੁੱਖ ਦਾਰੂ ਸੁਖ ਰੋਗ ਭਇਆ, ਮੇਰੀ ਸੋਚ ਕੁਝ ਹੋਰ ਕਹਿ ਰਹੀ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਵਿਚਾਰ ਕੁਝ ਹੋਰ ਕਹਿ ਰਹੀ ਹੈ। ਮੈਂ ਸੋਚਦਾ ਸੁੱਖ ਹੀ ਸਭ ਕੁਛ ਹੈ, ਪਰ ਸਤਿਗੁਰੂ ਜੀ ਕਹਿੰਦੇ ਸੁੱਖਾਂ ਦੇ ਨਾਲ ਹੀ ਜ਼ਿਆਦਾਤਰ ਰੋਗ ਆਉਂਦੇ ਨੇ, ਵਿਘਨ ਆਉਂਦੇ, ਰੁਕਾਵਟਾਂ ਆਉਂਦੀਆਂ। ਇਹਦਾ ਭਾਵ ਇਹ ਹੋਇਆ ਕਿ ਮਨੁੱਖੀ ਸੋਚ ਜਿਹੜੀ ਹੈ ਕੇਵਲ ਇੱਕ ਤਲ ਤੇ ਖੜੀ, ਇੱਕ ਪਾਸਾ ਇਹਨੂੰ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਦੇ ਦੋ ਪਾਸੇ ਨੇ ਮਨੁੱਖ, ਖੁਸ਼ੀ ਵੀ ਇਹਦੇ ਸਾਹਮਣੇ, ਗਮੀ ਵੀ, ਉਸਤਤ ਵੀ ਇਹਦੇ ਸਾਹਮਣੇ, ਨਿੰਦਿਆ ਵੀ, ਸੁੱਖ ਵੀ ਇਹਦੇ ਸਾਹਮਣੇ, ਦੁੱਖ ਵੀ, ਝੂਠ ਵੀ ਹੈ, ਸੱਚ ਵੀ ਹੈ, ਪਾਪ ਵੀ ਹੈ, ਪੁੰਨ ਵੀ ਹੈ। ਹੁਣ ਮਨੁੱਖ ਕੀ ਲੋਚਦਾ ਹੈ ਸਾਨੂੰ ਪਤਾ ਹੈ। ਅਸੀਂ ਕਿੱਧਰ ਦੌੜਾਂਗੇ? ਅਸੀਂ ਪਾਪ ਨੂੰ ਚੁਣਾਂਗੇ, ਪੁੰਨ ਨੂੰ ਚੁਣਾਂਗੇ? ਆਪਾਂ ਕਹਾਂਗੇ ਨਾ ਜੀ, ਪੁੰਨ ਚਾਹੀਦਾ, ਸਾਨੂੰ ਸੁੱਖ ਚਾਹੀਦਾ, ਸਾਨੂੰ ਖੁਸ਼ੀ ਚਾਹੀਦੀ, ਸਾਨੂੰ ਉਸਤਤ ਚਾਹੀਦੀ। ਭਾਵ ਇਹਦਾ ਇਹ ਹੋਇਆ ਕਿ ਇਨਸਾਨ ਇੱਕ ਪਾਸਾ ਚਾਹੁੰਦਾ ਹੈ, ਦੂਜਾ ਪਾਸਾ ਕਹਿੰਦਾ ਨਾ। ਹੁਣ ਜਦੋਂ ਆਉਂਦਾ ਹੈ ਜ਼ਿੰਦਗੀ ਵਿੱਚ, ਉਦੋਂ ਫਿਰ ਬਹੁਤ ਨਿਢਾਲ ਹੋ ਜਾਂਦਾ ਹੈ, ਸਾਹਮਣਾ ਤੇ ਕਰਨਾ ਨਹੀਂ ਆਉਂਦਾ, ਕਿਉਂਕਿ ਸਿੱਖਿਆ ਸਾਰੀ ਉਮਰ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਇੱਕੋ ਗੱਲ ਸਿੱਖੀ ਹੈ ਕਿ ਮੈਂ ਇੱਕ ਪਾਸਾ ਚੁਣਿਆ ਹੈ ਜੀ, ਦੂਜੇ ਪਾਸੇ ਵੱਲੇ ਮੈਂ ਧਿਆਨ ਨਹੀਂ ਦਿੱਤਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਇਹ ਕਾਰਨ ਹੈ ਤੂੰ ਫਿਰ ਦੁੱਖਾਂ ਵਿੱਚ ਜ਼ਿਆਦਾ ਰੋਣਾ ਹੈ, ਤਕਲੀਫ ਤੈਨੂੰ ਜ਼ਿਆਦਾ ਹੁੰਦੀ ਹੈ। ਕਿਉਂ? ਸਾਹਮਣਾ ਕਰਨਾ ਸਿੱਖਿਆ ਹੀ ਨਹੀਂ। ਬਚਨ ਵੀ ਇਹ ਪੜ੍ਹਦੇ ਹੀ ਹੋ ਆਪ। ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਬੜਾ ਯਤਨ ਕੀਤਾ ਹੈ ਜੀ, ਤੇ ਅਸੀਂ ਕਰਦੇ ਵੀ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ, ਪਰ ਦੁੱਖਾਂ ਦਾ ਸਾਹਮਣਾ ਕਰਨ ਵਾਸਤੇ ਮੇਰਾ ਕੋਈ ਯਤਨ ਹੈ ਹੀ ਨਹੀਂ। ਤੇ ਇਹੋ ਹੀ ਕਾਰਨ ਹੈ, ਛੋਟੀ ਜਿਹੀ ਤਕਲੀਫ ਵੀ ਜੇਕਰ ਜ਼ਿੰਦਗੀ ਵਿੱਚ ਆਉਂਦੀ ਹੈ, ਉਹ ਬਹੁਤ ਵੱਡਾ ਸਦਮਾ ਦੇ ਕੇ ਜਾਂਦੀ। ਮੇਰੇ ਮਾਲਕ ਕਹਿਣ ਲੱਗੇ, ਇਹ ਗੱਲ ਚੇਤੇ ਰੱਖ ਲਓ ਤੇ ਜੇ ਕਰੋੜਾਂ ਵਿਘਨ ਜ਼ਿੰਦਗੀ ਵਿੱਚ ਆਏ ਨੇ ਤੇ ਸਮਝਣਾ ਕਿ ਅਸਲ ਦੇ ਵਿੱਚ ਤੁਸੀਂ ਰੱਬ ਨੂੰ ਭੁਲਾ ਬੈਠੇ। ਕੋਟਿ ਬਿਘਨ ਤਿਸੁ ਲਾਗਤੇ ਜਿਸਨੂੰ ਵਿਸਰੈ ਨਾਉ। ਵਿਸਰੈ ਦਾ ਅਰਥ ਭੁੱਲਣਾ, ਜਿਹਨੂੰ ਨਾਮ ਭੁੱਲ ਗਿਆ, ਰੱਬ ਦਾ ਨਾਮ ਭੁੱਲ ਗਿਆ।
ਨਾਨਕ ਅਨਦਿਨ ਬਿਲਪਤੇ ਜਿਉ ਸੁਣੈ ਘਰ ਕਾਉ।
ਉਹ ਫਿਰ ਇਦਾਂ ਹਰ ਰੋਜ਼, ਅਨਦਿਨ ਦਾ ਅਰਥ ਹੁੰਦਾ ਹੈ ਹਰ ਰੋਜ਼, ਉਹ ਹਰ ਰੋਜ਼ ਇਦਾਂ ਵਿਲਕਦੇ ਨੇ, ਇਦਾਂ ਤੜਫਦੇ ਨੇ, ਜਿਵੇਂ ਇੱਕ ਖਾਲੀ ਸੁੰਝੇ ਘਰ ਦੇ ਵਿੱਚ, ਸੱਖਣੇ ਘਰ ਦੇ ਵਿੱਚ ਕਾਂ ਉਡਾਰੀ ਮਾਰ ਕੇ ਜਾਵੇ, ਪਰ ਉਹਨੂੰ ਉੱਥੇ ਮਿਲੇ ਕੁਛ ਨਾ। ਇਹ ਹਾਲਾਤ ਬਣ ਜਾਂਦੇ ਨੇ ਜ਼ਿੰਦਗੀ ਦੇ ਕਿ ਘਰ ਵਿੱਚ ਗਿਆ ਜ਼ਰੂਰ ਪਰ ਮਿਲਿਆ ਕੋਈ ਨਹੀਂ, ਸੱਖਣਾ ਘਰ ਸੀ, ਰੋਟੀ ਦਾ ਟੁਕੜਾ ਕਿਤੇ ਪਿਆ ਨਹੀਂ, ਮਿਲਿਆ ਹੀ ਨਹੀਂ। ਤੇ ਉਹ ਜਿਵੇਂ ਉਹ ਤੜਫਦਾ ਇੱਧਰ ਉੱਧਰ ਭਟਕਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਬਸ ਜੀਵ ਦੀ ਹਾਲਤ ਵੀ ਇੱਦਾਂ ਦੀ, ਅੰਦਰ ਸੱਖਣਾਪਨ, ਅੰਦਰ ਖਾਲੀ ਹੋਇਆ ਪਿਆ ਹੈ ਤੇ ਬਸ ਭਟਕਣਾ ਵਿੱਚ ਪਿਆ ਹੈ। ਸਾਰਾ ਕੁਛ ਇਹਦੇ ਸਾਹਮਣੇ ਹੈ, ਘਰ, ਪਰਿਵਾਰ, ਸੰਸਾਰ, ਸਾਰਾ ਕੁਛ। ਉਹਨੂੰ ਮਾਣਨ ਦੀ ਬਜਾਏ ਇਹ ਕੀ ਕਰਦਾ ਹੈ, ਇਹ ਭਟਕਣਾ ਵਿੱਚ ਪਿਆ ਹੋਇਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਾਂ ਵਰਗੀ ਹਾਲਤ ਹੋ ਜਾਂਦੀ ਹੈ, ਜਿਹੜਾ ਕਾਂ ਸੁੰਝੇ ਘਰ ਵਿੱਚ ਜਾ ਕੇ ਖਾਲੀ ਹੀ ਮੁੜਦਾ ਹੈ।
ਮਹਿਲਾ ਪੰਜਵਾਂ। ਪਿਰੀ ਮਿਲਾਵਾ ਜਾਂ ਥੀਐ ਸਾਈ ਸੁਹਾਵੀ ਰੁੱਤ।
ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਉਹ ਰੁੱਤ ਸੋਹਣੀ ਹੈ, ਸੁਭਾਗੀ ਹੈ, ਜਿਸ ਰੁੱਤ ਵਿੱਚ ਪਰਮਾਤਮਾ ਦਾ ਮਿਲਾਪ ਹੋ ਜਾਵੇ। ਪਿਰੀ ਤੋਂ ਭਾਵ ਹੁੰਦਾ ਪਤੀ ਪਰਮੇਸ਼ਰ, ਮਿਲਾਵਾ ਤੋਂ ਭਾਵ ਹੈ ਮਿਲ ਜਾਣਾ, ਥੀਐ ਦਾ ਅਰਥ ਹੁੰਦਾ ਹੋ ਗਿਆ। ਪਿਰੀ ਮਿਲਾਵਾ ਜਾਂ ਥੀਐ, ਜੇ ਰੱਬ ਨਾਲ ਆਪਣੇ ਪ੍ਰਭੂ ਪਤੀ ਦੇ ਨਾਲ ਮਿਲਾਪ ਹੋ ਗਿਆ, ਸਮਝੋ ਕਿ ਉਹੀ ਰੁੱਤ ਸਾਡੇ ਵਾਸਤੇ ਚੰਗੀ ਹੈ। ਭਾਵ ਕਹਿਣ ਤੋਂ ਇਹ ਹੈ, ਉਹ ਸਮਾਂ ਸਾਡੇ ਵਾਸਤੇ ਸੋਹਣਾ ਹੈ ਭਾਈ ਜਦੋਂ ਸਾਡਾ ਮਿਲਾਪ ਸਾਡੇ ਗੁਰੂ ਪਰਮਾਤਮਾ ਨਾਲ ਹੁੰਦਾ ਹੈ। ਉਹ ਘੜੀ ਵੀ ਚੰਗੀ ਹੈ, ਉਹ ਪਲ ਵੀ ਚੰਗਾ ਹੈ, ਉਹ ਪਹਿਰ ਵੀ ਚੰਗਾ ਹੈ, ਉਹ ਰੁੱਤ, ਉਹ ਮੌਸਮ, ਹਰ ਇੱਕ ਚੀਜ਼ ਉਹ ਚੰਗੀ ਫਿਰ ਲੱਗਦੀ ਹੈ ਜਦੋਂ ਰੱਬ ਨਾਲ ਮਿਲਾਪ ਹੋ ਜਾਂਦਾ ਹੈ।
ਘੜੀ ਮੋਹਤ ਨਹਿ ਵੀਸਰੈ ਨਾਨਕ ਰਵੀਐ ਨਿਤ।
ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਰ ਰੋਜ਼ ਰੱਬ ਨੂੰ ਯਾਦ ਕਰਿਆ ਕਰੋ। ਇੱਕ ਪਲ, ਇੱਕ ਨਿਮਖ ਵੀ ਜਿਹੜਾ ਹੈ ਨਾ, ਪਰਮਾਤਮਾ ਦੀ ਯਾਦ ਹਿਰਦੇ ਵਿੱਚੋਂ ਅਸਲ ਦੇ ਵਿੱਚ ਨਹੀਂ ਭੁੱਲਣੀ ਚਾਹੀਦੀ। ਘੜੀ ਮੁਹਤ, ਇੱਕ ਘੜੀ 24 ਮਿੰਟ ਦੀ ਹੁੰਦੀ ਹੈ।
ਤੇ ਮੁਹੂਰਤ ਤੋਂ ਭਾਵ ਹੈ ਕਿ ਅਸਲ ਦੇ ਵਿੱਚ ਮਹੂਰਤ ਜਾਂ ਇੱਕ ਅੱਖ ਝਮਕਣ ਜਿੰਨਾ ਕਹਿ ਲੋ ਕਿ ਸਮਾਂ, ਨਿਮਖ ਮਾਤਰ। ਉਸ ਪਰਮਾਤਮਾ ਨੂੰ ਨਾ ਆਪਾਂ ਵਿਸਾਰੀਏ, ਸਦਾ ਹੀ ਚੇਤੇ ਰੱਖੀਏ। ਕੋਈ ਔਖੀ ਗੱਲ ਨਹੀਂ ਹੈ ਭਾਈ, ਔਖਾ ਅਸੀਂ ਬਣਾ ਦਿੱਤਾ ਇਸ ਨੂੰ। ਜੇ ਹਰ ਇੱਕ ਚੀਜ਼ ਨੂੰ ਅਸੀਂ ਯਾਦ ਰੱਖ ਸਕਦੇ ਹਾਂ ਨਾ ਦੁਨੀਆ ਵਿੱਚ, ਘਰ ਨੂੰ ਯਾਦ ਰੱਖਿਆ, ਆਪਣੇ ਆਪ ਨੂੰ ਯਾਦ ਰੱਖਿਆ ਹੈ, ਕਾਰੋਬਾਰ ਨੂੰ ਯਾਦ ਰੱਖਿਆ ਹੈ, ਹਰ ਇੱਕ ਚੀਜ਼ ਨੂੰ ਯਾਦ ਰੱਖਿਆ ਹੈ। ਇੱਥੋਂ ਤੱਕ ਕਹਿ ਲਓ ਕਿ ਸੌਖੀ ਜਿਹੀ ਉਦਾਹਰਨ ਲੈ ਲਓ, ਇੱਕ ਸਾਡੇ ਕੋਲ ਆਪਣਾ ਸੀਕਰੇਟ ਹੁੰਦਾ ਹੈ, ਆਪਣਾ ਪਾਸਵਰਡ, ਉਹ ਮਨੁੱਖ ਨੂੰ ਯਾਦ ਰਹਿੰਦਾ, ਕਿਸੇ ਨੂੰ ਨਹੀਂ ਦੱਸਦਾ, ਭਾਵੇਂ ਬੈਂਕ ਦਾ ਹੋਵੇ ਭਾਵੇਂ ਮੋਬਾਇਲ ਦਾ ਹੋਵੇ, ਉਹ ਆਪਣੇ ਤੱਕ ਸੀਮਤ ਰੱਖਦਾ, ਪਰ ਯਾਦਦਾਸ਼ਤ ਵਿੱਚ ਬੜੀ ਭਾਵ ਇਹਦੇ ਜਿਹੜਾ ਹੈ ਯਾਦ ਵਿੱਚ ਟਿਕਾ ਕੇ ਰੱਖਦਾ ਹੈ, ਵਸਾ ਕੇ ਰੱਖਦਾ ਹੈ, ਕਿਤੇ ਇਹਨੂੰ ਭੁੱਲ ਨਾ ਜਾਵੇ। ਸਾਨੂੰ ਸਾਰਿਆਂ ਨੂੰ ਯਾਦ। ਤੇ ਸਤਿਗੁਰੂ ਜੀ ਕਹਿੰਦੇ ਇਦਾਂ ਕਿਤੇ ਰੱਬ ਦਾ ਨਾਮ ਯਾਦ ਦੇ ਵਿੱਚ ਰੱਖੋ। ਜਪਣਾ ਤੇ ਇੱਕ ਅਲੱਗ ਵਿਸ਼ਾ ਹੈ, ਜਪਦੇ ਅਸੀਂ ਇਸ ਲਈ ਹਾਂ ਕਿ ਯਾਦ ਵਿੱਚ ਵਸ ਜਾਏ। ਸਿਮਰਨ ਕਰ ਕਰਕੇ ਜਾਪ ਬਣਦਾ ਹੈ, ਜਾਪ ਕਰ ਕਰਕੇ ਹਿਰਦੇ ਵਿੱਚ ਵਸਦਾ ਹੈ, ਤੇ ਜਦੋਂ ਹਿਰਦੇ ਵਿੱਚ ਵਸ ਜਾਵੇ ਉਹ ਆਪਣੇ ਆਪ ਅਨਾਹਦ ਧੁਨੀ ਪੈਦਾ ਹੋ ਜਾਂਦੀ। ਫਿਰ ਜ਼ੁਬਾਨ ਹਿਲਾਉਣ ਦੀ ਲੋੜ ਨਹੀਂ ਪੈਂਦੀ, ਫਿਰ ਆਪਣੇ ਆਪ ਹੀ ਅੰਦਰ ਤੋਂ ਧੁਨ ਪੈਦਾ ਹੁੰਦੀ। ਪਰ ਹਾਲੇ ਤੇ ਜਪਣਾ ਪਏ, ਜੇ ਨਹੀਂ ਉਹ ਰੌ ਚੱਲੀ। ਇਸ ਕਰਕੇ ਭਾਈ ਰੋਜ਼ ਜਪਿਆ ਕਰੋ ਜਿੰਨਾ ਸਮਾਂ ਵੀ ਹੈ। ਸਤਿਗੁਰੂ ਜੀ ਕਹਿੰਦੇ ਪੌੜੀ ਸੂਰਬੀਰ ਵਰਿਆਮ ਕਿਨੈ ਨਾ ਹੋੜੀਐ। ਸਤਿਗੁਰੂ ਜੀ ਕਹਿੰਦੇ ਅੰਦਰ ਇੱਕ ਫੌਜ ਬੈਠੀ ਸਾਡੇ, ਬੜੇ ਬਲੀ ਯੋਧੇ ਨੇ, ਜਿਨ੍ਹਾਂ ਨੂੰ ਜਿਹੜਾ ਹਰਾਉਣਾ ਬਹੁਤ ਔਖਾ ਹੈ। ਕੋਈ ਵਿਰਲਾ ਹੈ ਜੋ ਇਹਨਾਂ ਨੂੰ ਹਰਾ ਸਕਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਫੌਜ ਬੈਠੀ ਹੋਈ ਸਾਡੇ ਅੰਦਰ, ਜਿਸ ਕਿਲੇ ਤੇ ਕਬਜ਼ਾ ਕੀਤਾ ਹੋਇਆ। ਫੌਜ ਸਤਾਣੀ ਹਾਠ ਪੰਚਾਂ ਜੋੜੀਐ। ਇਹ ਪੰਜ ਕਹਿ ਲੋ ਵਿਕਾਰ, ਇਹਨਾਂ ਨੇ ਫੌਜ ਤਿਆਰ ਕੀਤੀ ਹੋਈ। ਬੜੀ ਜਿੱਦੀ ਹੈ ਫੌਜ, ਹੱਠ ਦੇ ਨਾਲ ਬੈਠੀ ਹੋਈ। ਨਾਰ ਦਸ ਨਾਰੀ ਔਤੂਤ ਦੇਨ ਚਮੋੜੀਐ। ਨਾਰੀ ਦਾ ਭਾਵ ਇੱਥੇ ਨਾੜੀ, ਕਈਆਂ ਨੇ ਦਵਾਰ ਵੀ ਕੀਤਾ। ਸਤਿਗੁਰੂ ਜੀ ਕਹਿੰਦੇ ਦਸਾਂ ਅਸਲ ਦੇ ਵਿੱਚ ਦਰਵਾਜ਼ਿਆਂ ਦੇ ਅੱਗੇ ਇਹ ਫੌਜ ਬੈਠੀ ਹੋਈ ਹੈ, ਚੰਬੜੀ ਹੋਈ ਹੈ ਹਰ ਇੱਕ ਇੰਦਰੀ।
ਜਿਣ ਜਿਣ ਲੈਣ ਰਲਾਏ ਇਹੋ ਇਨਾ ਲੋੜੀਐ। ਹਰ ਇੱਕ ਨੂੰ ਜਿੱਤ ਜਿੱਤ ਕੇ ਨਾ ਆਪਣੇ ਅਧੀਨ ਕਰੀ ਜਾ ਰਹੀ। ਭਾਵ ਵਿਸ਼ੇ ਵਿਕਾਰ ਜਿਹੜੇ ਨੇ ਹਰ ਇੱਕ ਨੂੰ ਆਪਣੇ ਅਧੀਨ ਕਰ ਰਹੇ ਨੇ। ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ। ਕਿਸੇ ਵਿੱਚ ਤਾਕਤ ਨਹੀਂ ਇਹਨਾਂ ਦਾ ਮੂੰਹ ਕੋਈ ਮੋੜ ਸਕੇ। ਇਹ ਤਿੰਨ ਗੁਣੀ ਮਾਇਆ ਜਿਹੜੀ ਹੈ ਅਸਲ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਇਹ ਵੀ ਇਹਨਾਂ ਦੇ ਅਧੀਨ ਹੈ, ਰਲ ਗਈ ਇਹਨਾਂ ਦਾ। ਤੇ ਇਨਸਾਨ ਨੂੰ ਫਿਰ ਜਿਹੜਾ ਕਹਿ ਲਓ ਕਿ ਆਪਣੇ ਕਬਜ਼ੇ ਵਿੱਚ ਕੀਤਾ ਹੋਇਆ ਇਹ ਤ੍ਰਿਗੁਣੀ ਮਾਇਆ ਨੇ ਤੇ ਵਿਸ਼ੇ ਵਿਕਾਰਾਂ ਨੇ, ਇਹ ਫੌਜ ਜਿਹੜੀ ਅੰਦਰ ਬੈਠੀ ਹੋਈ। ਭਰਮ ਕੋਟ ਮਾਇਆ ਖਾਈ ਕਹੁ ਕਿਤ ਬਿਦ ਤੋੜੀਐ। ਭਟਕਣਾ ਦਾ ਕਿਲਾ ਹੈ, ਕੋਟ ਦਾ ਅਰਥ ਕਿਲਾ। ਮਾਇਆ ਖਾਈ, ਖਾਈ ਤੋਂ ਭਾਵ ਇੱਥੇ ਖਾਣਾ ਨਹੀਂ, ਖਾਈ ਤੋਂ ਭਾਵ ਡੂੰਘੀ ਖਾਈ ਹੈ। ਹੁਣ ਕਿਲਾ ਅਸਲ ਦੇ ਵਿੱਚ ਭਟਕਣਾ ਦਾ ਹੈ, ਮਾਇਆ ਦੀ ਖਾਈ ਹੈ ਜਿਹਦੇ ਵਿੱਚ ਇਨਸਾਨ ਡਿੱਗਾ ਪਿਆ। ਤੇ ਸਤਿਗੁਰੂ ਜੀ ਕਹਿੰਦੇ ਦੱਸੋ ਇਸ ਕਿਲੇ ਨੂੰ ਕਿਸ ਨਾਲ ਜਿਹੜਾ ਹੈ ਤੋੜਿਆ ਜਾ ਸਕਦਾ ਹੈ। ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਭ ਤੋਂ ਚੰਗੀ ਜੁਗਤ ਇਹੋ ਹੀ ਹੈ, ਆਪਣੇ ਪੂਰੇ ਗੁਰੂ ਨੂੰ ਚੇਤੇ ਰੱਖ, ਅਰਾਧਿਆ ਕਰ, ਸਿਮਰਨ ਕਰਿਆ ਕਰ। ਉਹੀ ਹੀ ਅਸਲ ਦੇ ਵਿੱਚ ਇਸ ਫੌਜ ਨੂੰ ਜਿਹੜਾ ਹੈ ਨਾ ਤੋੜ ਸਕਦਾ ਹੈ, ਇਸ ਫੌਜ ਤੇ ਫਤਿਹ ਪਾ ਸਕਦਾ ਹੈ। ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ। ਇਸ ਕਰਕੇ ਰੱਬ ਜੀ ਮੇਰੇ ਤੇ ਕਿਰਪਾ ਕਰੋ, ਮੈਂ ਐਸੇ ਪੂਰੇ ਗੁਰੂ ਅੱਗੇ ਦਿਨ ਰਾਤ ਆਪਣੇ ਹੱਥ, ਕਰ ਦਾ ਅਰਥ ਇੱਥੇ ਹੈ ਹੱਥ, ਹੱਥ ਜੋੜ ਕੇ ਖੜਾ ਰਵਾਂ, ਕਿਉਂਕਿ ਇਹ ਫੌਜ ਬਹੁਤ ਬਲੀ ਹੈ ਤੇ ਇਸ ਬਲੀ ਫੌਜ ਨੂੰ, ਬਲਵਾਨ ਫੌਜ ਨੂੰ ਕੇਵਲ ਤਾਂ ਕੇਵਲ ਜਿਹੜਾ ਹੈ ਗੁਰੂ ਪੂਰਾ ਹੀ ਇਹ 'ਤੇ ਫਤਿਹ ਪਾ ਸਕਦਾ ਹੈ ਤੇ ਸਾਡੇ ਤੇ ਕਿਰਪਾ ਕਰ ਸਕਦਾ ਹੈ। ਇਸ ਕਰਕੇ ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਿੱਖਿਆ ਬਖਸ਼ੀ, ਭਾਈ ਸੁੱਖ ਸਹੂਲਤਾਂ ਹੀ ਸਾਡੇ ਵਾਸਤੇ ਇੱਕ ਦਿਨ ਦੁੱਖ ਤੇ ਰੋਗ ਲੈ ਕੇ ਆਉਂਦੀਆਂ, ਜੇ ਵਾਹਿਗੁਰੂ ਦਾ ਨਾਮ ਵਿਸਰ ਜਾਵੇ ਤਾਂ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।